ਜ਼ਿੰਦਗੀ ਦੇ ਸਫ਼ਰ ਦਾ ਅਸਲੀ ਸਵਾਦ ਤੁਰਨ ਵਿੱਚ ਹੈ। ਜਿਹੜੇ ਤੁਰਨਾ ਸਿੱਖ ਲੈਂਦੇ ਹਨ, ਉਹ ਫਿਰ ਮੀਲ ਪੱਥਰ ਨਹੀਂ ਦੇਖਦੇ, ਮੀਲ ਪੱਥਰਾਂ ਦਾ ਹਿਸਾਬ ਨਹੀਂ ਰੱਖਦੇ। ਨਾ ਉਹ ਮੀਲ ਪੱਥਰ ਬਣਦੇ ਹਨ ਤੇ ਨਾ ਹੀ ਉਹ ਮੀਲ ਪੱਥਰ ਬਣ ਕੇ ਕੋਈ ਵੱਖਰਾ ਇਤਿਹਾਸ ਰਚਨਾ ਚਾਹੁੰਦੇ ਨੇ। ਉਹ ਜੀਣਾ ਲੋਚਦੇ ਨੇ। ਇਸ ਵਾਸਤੇ ਜਿੰਨੇ ਸਾਹ ਉਹਨਾਂ ਦੇ ਹਿੱਸੇ ਆਏ ਹੁੰਦੇ ਹਨ, ਉਹ ਜ਼ਿੰਦਗੀ ਨੂੰ ਤੁਰ ਕੇ, ਜ਼ਿੰਦਗੀ ਦੀ ਦੌੜ ਦੌੜ ਕੇ ਉਸ ਨੂੰ ਜਿਉਣ ਵਿੱਚ ਉਸ ਦਾ ਆਨੰਦ ਅਨੁਭਵ ਕਰਦੇ ਹਨ। ਜ਼ਿੰਦਗੀ ਇੱਕ ਅਨੁਭਵ ਹੈ। ਹਰ ਦਿਨ, ਹਰ ਸਵੇਰ, ਹਰ ਸ਼ਾਮ, ਹਰ ਰਾਤ ਕੁਝ ਨਵਾਂ ਹੋਣਾ ਲੋਚਦੀ ਹੈ। ਹਰੇਕ ਅਨੁਭਵ ਪਹਿਲੇ ਨਾਲੋਂ ਬਿਹਤਰ ਹੁੰਦਾ ਹੈ। ਅਨੁਭਵ ਹੀ ਤੁਹਾਡਾ ਰਾਹ ਦਸੇਰਾ ਬਣਦਾ ਹੈ। ਕੁਦਰਤ ਨੇ ਸਾਨੂੰ ਇਸੇ ਤਰ੍ਹਾਂ ਹੀ ਬਣਾਇਆ ਹੈ। ਨਵੇਂ ਜੰਮੇ ਬੱਚੇ ਵੱਲ ਵੇਖੋ, ਉਹ ਕਿਲਕਾਰੀਆਂ ਮਾਰਦਾ ਹੈ, ਉਹ ਖਿੜਖਿੜ ਹੱਸਦਾ ਹੈ, ਉਹ ਤੁਰਨ ਲਈ ਤਾਂਘਦਾ ਹੈ, ਉਹ ਲੱਤਾਂ ਬਾਹਾਂ ਮਾਰਦਾ ਹੈ। ਉਸ ਦੇ ਅੰਦਰ ਇੱਕ ਤੀਬਰ ਇੱਛਾ ਹੈ ਆਪਣੇ ਆਲੇ ਦੁਆਲੇ ਨੂੰ ਜਾਣਨ ਦੀ, ਸਮਝਣ ਦੀ, ਫੜਨ ਦੀ, ਮਹਿਸੂਸ ਕਰਨ ਦੀ। ਉਹ ਬੋਲਣਾ ਤਾਂ ਨਹੀਂ ਜਾਣਦਾ, ਪਰ ਉਸ ਕੋਲ ਬੋਲਣ ਦੀ ਸਮਰੱਥਾ ਹੈ। ਉਹ ਬੋਲਣਾ ਚਾਹੁੰਦਾ ਹੈ, ਉਹ ਤੁਹਾਡੇ ਨਾਲ ਗੱਲਾਂ ਕਰਨਾ ਚਾਹੁੰਦਾ ਹੈ, ਉਹ ਤੁਹਾਡੇ ਹੱਥ ਨਾਲ ਹੱਥ ਮਿਲਾਉਂਦਾ ਹੈ, ਉਹ ਤੁਹਾਡਾ ਹੱਥ ਆਪਣੇ ਛੋਟੇ ਛੋਟੇ ਹੱਥਾਂ ਨਾਲ ਫੜਦਾ ਹੈ। ਅਜਿਹਾ ਕਿਉਂ? ਉਸ ਦੀ ਖੁਸ਼ੀ ਦਾ ਕੀ ਰਾਜ਼ ਹੈ? ਉਹ ਇੰਨਾ ਖੁਸ਼ ਕਿਉਂ ਹੈ? ਕੀ ਤੁਸੀਂ ਉਸ ਬੱਚੇ ਵਾਂਗ ਖੁਸ਼ ਨਹੀਂ ਹੋ ਸਕਦੇ? ਕੀ ਤੁਸੀਂ ਉਸ ਬੱਚੇ ਵਾਂਗ ਕਿਲਕਾਰੀਆਂ ਨਹੀਂ ਮਾਰ ਸਕਦੇ? ਆਖਰ ਉਸ ਬੱਚੇ ਦੀ ਖੁਸ਼ੀ ਦਾ ਕੀ ਕਾਰਨ ਹੈ ਜਿਹੜਾ ਤੁਹਾਡੇ ਕੋਲ ਨਹੀਂ? ਉਸ ਕੋਲ ਅਜਿਹਾ ਕਿਹੜਾ ਪਾਰਸ ਹੈ ਜਿਸ ਦੀ ਅਮੀਰੀ ਦੀ ਖੁਸ਼ੀ ਉਹ ਮਾਣ ਰਿਹਾ ਹੈ? ਅਸਲ ਵਿੱਚ ਸਾਡੇ ਦੁੱਖਾਂ ਦਾ ਕਾਰਨ ਅਸੀਂ ਖੁਦ ਆਪ ਹੀ ਹੁੰਦੇ ਹਾਂ। ਸਾਡੀ ਉਦਾਸੀ ਦਾ ਕਾਰਨ ਵੀ ਅਸੀਂ ਆਪ ਹਾਂ। ਅਸੀਂ ਜਿਹੋ ਜਿਹੇ ਹੀ ਹਾਂ, ਅਸੀਂ ਆਪ ਜ਼ਿੰਮੇਵਾਰ ਹਾਂ। ਇਹ ਜਿਹੜਾ ਰੋਲ ਤੁਸੀਂ ਨਿਭਾ ਰਹੇ ਹੋ, ਇਹ ਤੁਹਾਡਾ ਚੁਣਿਆ ਹੋਇਆ ਨਹੀਂ? ਕੀ ਤੁਸੀਂ ਇਸ ਦੇ ਸੰਵਾਦ ਖੁਦ ਆਪ ਨਹੀਂ ਲਿਖੇ? ਕੀ ਇਹ ਲਿਬਾਸ ਤਨ ਦਾ ਤੇ ਮਨ ਦਾ ਤੁਹਾਡਾ ਆਪਣਾ ਚੁਣਿਆ ਨਹੀਂ? ਤੁਸੀਂ ਜਿਹੋ ਜਿਹੇ ਵੀ ਹੋ, ਕੀ ਉਸ ਦੀ ਚੋਣ ਤੁਹਾਡੀ ਨਹੀਂ? ਅਸਲ ਵਿੱਚ ਸਾਡਾ ਇਹੋ ਰੋਲ ਹੀ ਸਾਡੀ ਮਜਬੂਰੀ ਬਣ ਜਾਂਦਾ ਹੈ। ਇੱਕ ਅਜਿਹੀ ਪਰਿਸਥਿਤੀ ਆ ਜਾਂਦੀ ਹੈ ਜਦੋਂ ਇਹੀ ਰੋਲ ਸਾਡੇ ਵਾਸਤੇ ਦੁੱਖ ਦਾ ਕਾਰਨ ਬਣਦਾ ਹੈ। ਉਦੋਂ ਅਸੀਂ ਆਪਣੇ ਆਪ ਨੂੰ ਬਦਲਣਾ ਨਹੀਂ ਚਾਹੁੰਦੇ।
ਜਿਹੜੀ ਰਿਆਸਤ ਤੁਹਾਡੀ ਹੈ, ਜਿਸ ਦੇ ਤੁਸੀਂ ਆਪ ਬਾਦਸ਼ਾਹ ਹੋ, ਜਿਹੜੀ ਸਲਤਨਤ ਤੁਸੀਂ ਆਪ ਕਾਇਮ ਕੀਤੀ ਹੈ, ਜਿਸ ਦੀ ਖੁਦਮੁਖਤਾਰੀ ਤੁਹਾਡੀ ਆਪਣੀ ਹੈ, ਜਿਸ ਵਿੱਚ ਤੁਹਾਡੀ ਆਪਣੀ ਸਰਦਾਰੀ ਹੈ, ਉਸ ਤੋਂ ਦੌੜਨਾ ਕਿਹਾ? ਕਿਸ ਉੱਪਰ ਗਿਲਾ ਕਰਨਾ? ਇਹ ਸ਼ਿਕਵੇ ਤੇ ਸ਼ਿਕਾਇਤਾਂ ਕਿਉਂ? ਜੇਕਰ ਤੁਸੀਂ ਇਸ ਵਿੱਚ ਮੁਤਮਈਨ ਨਹੀਂ, ਜੇਕਰ ਤੁਸੀਂ ਇਸ ਵਿੱਚ ਰਹਿ ਕੇ ਸੰਤੁਸ਼ਟ ਨਹੀਂ, ਜੇਕਰ ਤੁਸੀਂ ਇਸ ਵਿੱਚ ਰਹਿ ਕੇ ਖੁਸ਼ ਨਹੀਂ, ਤਾਂ ਯਕੀਨਨ ਇਸ ਵਿੱਚ ਕੋਈ ਕਮੀ ਰਹਿ ਗਈ ਹੋਣੀ ਹੈ। ਇਸ ਘਾਟੇ ਵਾਧੇ ਦੇ ਜ਼ਿੰਮੇਵਾਰ ਵੀ ਤੁਸੀਂ ਖੁਦ ਆਪ ਹੀ ਹੋ, ਕੋਈ ਹੋਰ ਨਹੀਂ। ਦੋਸ਼ ਕਰਮਾਂ ਨੂੰ ਨਾ ਦਿਓ, ਨਾ ਕਿਸਮਤ ਨੂੰ, ਨਾ ਆਪਣੀ ਬੇਬਸੀ ਨੂੰ, ਨਾ ਆਪਣੀ ਹੋਣੀ ਨੂੰ। ਇਹ ਸਾਰੀ ਇਬਾਰਤ ਤਾਂ ਤੁਸੀਂ ਖੁਦ ਆਪ ਲਿਖੀ ਹੈ, ਕਿਸੇ ਦਾ ਇਸ ਵਿੱਚ ਕੀ ਦੋਸ਼? ਜੇ ਇਸ ਵਿੱਚੋਂ ਨਿਕਲਣਾ ਚਾਹੁੰਦੇ ਹੋ ਤਾਂ ਆਓ ਆਪਾਂ ਜਾਣੀਏ ਕਿ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ। ਸੋ ਪਹਿਲੀ ਗੱਲ, ਜਿੱਥੇ ਹੋ, ਜਿਵੇਂ ਹੋ, ਆਪਣੇ ਵਿਸ਼ਵਾਸ ਵਿੱਚ ਰਹੋ ਕਿ ਇਹ ਤੁਹਾਡਾ ਆਪਣਾ ਕੀਤਾ ਕਰਾਇਆ ਹੈ। ਇਸ ਨੂੰ ਬਰਦਾਸ਼ਤ ਕਰਨਾ ਸਿੱਖੋ, ਇਸ ਨੂੰ ਸਹਿਣਾ ਸਿੱਖੋ, ਇਸ ਵਿੱਚ ਰਹਿਣਾ ਸਿੱਖੋ। ਇਹਦੇ ਗੁਣ ਔਗਣਾਂ ਦੇ ਨਾਲ ਕਿਸ ਤਰ੍ਹਾਂ ਗੁਜ਼ਾਰਨਾ ਹੈ, ਇਸ ਦਾ ਢੰਗ ਸਿੱਖੋ। ਮੁਸ਼ਕਲ ਜਾਪਦਾ ਹੈ ਤਾਂ ਵੀ ਇਸ ਤੋਂ ਮੂੰਹ ਨਾ ਫੇਰੋ। ਇਹ ਤੁਹਾਡੀ ਆਪਣੀ ਦੁਨੀਆ ਹੈ, ਇਸ ਤੋਂ ਦੌੜਨ ਦਾ ਕੀ ਲਾਭ? ਜ਼ਿੰਦਗੀ ਦਾ ਕੋਈ ਪੜਾਅ ਵੀ ਆਖਰੀ ਨਹੀਂ ਹੁੰਦਾ, ਜਿਉਣ ਦੇ ਰਾਹ ਵਿੱਚ ਕੋਈ ਮੰਜ਼ਿਲ ਆਖਰੀ ਨਹੀਂ ਹੁੰਦੀ। ਸੋ ਇਸ ਤੋਂ ਘਬਰਾਓ ਨਾ। ਤੁਸੀਂ ਬਦਲਣਾ ਨਹੀਂ ਸਿੱਖਿਆ, ਚਲੋ ਨਾ ਸਹੀ, ਪਰ ਹੁਣ ਬਦਲਣਾ ਸ਼ੁਰੂ ਕਰੋ। ਜਿਸ ਨੂੰ ਬਦਲਿਆ ਜਾ ਸਕਦਾ ਹੈ ਉਹ, ਜਿਸ ਨੂੰ ਬਦਲਿਆ ਨਹੀਂ ਜਾ ਸਕਦਾ ਉਸ ਨੂੰ ਸਹਿਣ ਦੀ ਆਦਤ ਪਾਓ। ਜੋ ਬਦਲਿਆ ਜਾ ਸਕਦਾ ਹੈ ਉਸ ਨੂੰ ਬਦਲਣਾ ਸ਼ੁਰੂ ਕਰੋ। ਬਦਲਣਾ ਬਹੁਤ ਜ਼ਰੂਰੀ ਹੈ। ਬਦਲ ਜਾਣ ਦਾ ਕੋਈ ਉਲਾਂਭਾ ਨਹੀਂ। ਇਹ ਨਕਾਰਾਤਮਕ ਗੱਲ ਨਹੀਂ। ਕੁਦਰਤ ਬਦਲਦੀ ਹੈ ਹਰ ਰੋਜ਼। ਮੌਸਮ ਬਦਲਦਾ ਹੈ, ਸਮਾਂ ਬਦਲਦਾ ਹੈ। ਸਮੇਂ ਵਿੱਚ ਕੁਝ ਵੀ ਸਥਿਰ ਨਹੀਂ, ਸਭ ਕੁਝ ਬਦਲਦਾ ਹੈ ਤੇ ਸਭ ਕੁਝ ਬਦਲ ਜਾਣਾ ਹੈ, ਕਿਉਂਕਿ ਬਦਲਣਾ ਹੀ ਜ਼ਿੰਦਗੀ ਹੈ। ਜੋ ਬਦਲਦਾ ਨਹੀਂ ਉਹ ਨਿਰਜੀਵ ਹੈ, ਪੱਥਰ ਹੈ। ਪਰ ਇਸ ਬਦਲਣ ਦੀ ਪ੍ਰਕਿਰਿਆ ਦਾ ਵੀ ਇੱਕ ਸੁਭਾਅ ਹੈ, ਇਸ ਤਬਦੀਲੀ ਦਾ ਵੀ ਇੱਕ ਸੁਭਾਅ ਹੈ। ਆਓ ਜਾਣੀਏ ਕਿ ਅਸੀਂ ਬਦਲਣਾ ਕਿਵੇਂ ਹੈ। ਬਦਲਣਾ ਹਮੇਸ਼ਾ ਬਿਹਤਰੀ ਲਈ ਹੈ। ਜਦੋਂ ਤੁਸੀਂ ਆਪਣੀ ਬਿਹਤਰੀ ਲਈ ਬਦਲਦੇ ਹੋ, ਆਪਣੇ ਸੁਭਾਅ ਵਿੱਚ ਤਬਦੀਲੀ ਕਰਦੇ ਹੋ, ਤਾਂ ਇਸ ਤਬਦੀਲੀ ਦੀ ਅਗਵਾਈ ਕੋਈ ਹੋਰ ਨਹੀਂ, ਸਗੋਂ ਤੁਹਾਡਾ ਅਨੁਭਵ ਕਰਦਾ ਹੈ। ਤੁਹਾਡਾ ਤਜਰਬਾ ਤੁਹਾਨੂੰ ਦੱਸਦਾ ਹੈ ਕਿ ਕਿਹੜੀ ਤਬਦੀਲੀ ਲਾਹੇਵੰਦੀ ਹੈ ਤੇ ਕਿਹੜੀ ਲਾਹੇਵੰਦੀ ਨਹੀਂ। ਲਾਹੇਵੰਦੀ ਤਬਦੀਲੀਆਂ ਲਈ ਆਪਣੇ ਆਪ ਨੂੰ ਤਿਆਰ ਕਰੋ ਅਤੇ ਆਪਣੇ ਆਪ ਨੂੰ ਤਿਆਰ ਕਰਨਾ ਹੀ ਤੁਹਾਡੇ ਜਿਉਂਦਿਆਂ ਹੋਣ ਦੀ ਨਿਸ਼ਾਨੀ ਹੈ। ਇਸ ਲਈ ਜਦੋਂ ਦੇਖੋ ਕਿ ਤੁਹਾਡਾ ਆਲਾ ਦੁਆਲਾ ਤੁਹਾਨੂੰ ਤੁਹਾਡੀ ਮਰਜ਼ੀ ਦੀ ਪ੍ਰਤੀਕਿਰਿਆ ਨਹੀਂ ਦੇ ਰਿਹਾ, ਤਬਦੀਲੀ ਲਈ ਤਿਆਰ ਹੋ ਜਾਓ। ਇਸ ਵਾਸਤੇ ਜਾਂ ਤੇ ਤੁਸੀਂ ਆਪਣਾ ਆਲਾ ਦੁਆਲਾ ਬਦਲ ਦਿਓਗੇ। ਹੋ ਸਕਦਾ ਹੈ ਕਿ ਤੁਸੀਂ ਇੱਕ ਥਾਂ ਨੂੰ ਛੱਡ ਕੇ ਦੂਸਰੀ ਥਾਂ ਉੱਪਰ ਚਲੇ ਜਾਣ ਨੂੰ ਤਰਜੀਹ ਦਿਓ, ਨਹੀਂ ਤਾਂ ਤੁਸੀਂ ਆਪਣੇ ਆਪ ਨੂੰ ਬਦਲੋਗੇ, ਆਪਣਾ ਸੁਭਾਅ, ਆਪਣਾ ਦ੍ਰਿਸ਼ਟੀਕੋਣ, ਆਪਣੇ ਨਿਯਮ, ਆਪਣਾ ਨੇਮ, ਆਪਣੇ ਆਪ ਨੂੰ। ਇਸ ਵਾਸਤੇ ਜੋ ਕੁਝ ਵੀ ਕਰਨਾ ਪਵੇ, ਤੁਸੀਂ ਬਦਲੋਗੇ। ਤੁਸੀਂ ਬਦਲੋਗੇ ਆਪਣੇ ਆਪ ਨੂੰ ਸਾਬਤ ਕਰਨ ਲਈ, ਇਹ ਦੱਸਣ ਲਈ ਕਿ ਤੁਹਾਡੇ ਅੰਦਰ ਹਾਲੇ ਗੁੰਜਾਇਸ਼ ਬਾਕੀ ਹੈ। ਸੋ ਜਦੋਂ ਕਦੇ ਇਸ ਤਰ੍ਹਾਂ ਜਾਪੇ ਕਿ ਕੁਝ ਨਹੀਂ ਹੋ ਸਕਦਾ, ਤੁਹਾਡੇ ਪੁਰਾਣੇ ਰਵੱਈਏ ਨਾਲ ਤੁਹਾਨੂੰ ਕੋਈ ਲਾਭ ਨਹੀਂ ਹੋਇਆ, ਕੋਈ ਕਸਰ ਬਾਕੀ ਰਹਿ ਗਈ ਹੈ, ਇਸ ਲਈ ਉਸ ਵੇਲੇ ਆਪਣੇ ਆਪ ਨੂੰ ਬਦਲਣ ਦੇ ਉੱਪਰ ਵਿਚਾਰ ਕਰੋ। ਇਸ ਵਾਰੀ ਲਾਜ਼ਮੀ ਹੈ ਕਿ ਤੁਸੀਂ ਕੁਝ ਚੰਗਾ ਕਰੋਗੇ, ਕਿਉਂਕਿ ਇਸ ਵਾਰ ਅਗਵਾਈ ਕਰਨ ਵਾਲਾ, ਤੁਹਾਨੂੰ ਅਗਵਾਈ ਦੇਣ ਵਾਲਾ ਤੁਹਾਡਾ ਆਪਣਾ ਅਨੁਭਵ ਹੈ ਤੇ ਪਹਿਲਾਂ ਨਾਲੋਂ ਬਿਹਤਰ, ਸੁਖਦਾਇਕ, ਸੁਵਿਧਾਜਨਕ, ਸੌਖਾ ਤੇ ਸਧਾਰਨ। ਫਿਰ ਦੇਖਣਾ, ਜੋ ਵਾਪਰੇਗਾ ਉਹ ਤੁਹਾਡੀ ਆਸ ਤੋਂ ਕਿਤੇ ਬਿਹਤਰ ਹੋਏਗਾ, ਕਈ ਗੁਣਾ ਚੰਗਾ। ਤਬਦੀਲੀ ਹੀ ਜ਼ਿੰਦਗੀ ਹੈ, ਬਦਲ ਜਾਣਾ ਹੀ ਜਿਉਣਾ ਹੈ ਤੇ ਬਦਲਦੇ ਰਹਿਣਾ ਹੀ ਜ਼ਿੰਦਗੀ ਦਾ ਅਸਲੀ ਰਾਜ਼ ਹੈ। Thank you.